ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ PIND -bhallan ਵਿਖੇ ਹੋਈ ਜੰਗ ਬਾਰੇ। ਭਲਾਣ ਪਿੰਡ ਜਿਹੜਾ ਮੇਰੇ ਪਿੰਡ ਦੇ ਨਾਲ ਮੌਜੂਦ ਹੈ ਤੇ ਅਨੰਦਪੁਰ ਸਾਹਿਬ ਤੋਂ 15 ਤੋਂ 20 ਕਿਲੋਮੀਟਰ ਦੀ ਦੂਰੀ ਦੇ ਉੱਤੇ ਮੌਜੂਦ ਹੈ। ਇਹ ਉਹੀ ਭਲਾਣ ਪਿੰਡ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਚਰਨ ਛੋਹ ਪ੍ਰਾਪਤ ਨੇ। ਤੇ ਇਸੇ ਭਲਾਣ ਬਾਰੇ ਦੱਸਦੇ ਆ ਕਿ ਇੱਥੇ ਇੱਕ ਜੰਗ ਵੀ ਹੋਈ ਹੈ, ਜਿਹਦੇ ਬਾਰੇ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਪਰ ਉਹਦੇ ਬਾਰੇ ਹੁਣ ਕੁਝ ਕੁ ਗੱਲਾਂ ਪਤਾ ਲੱਗੀਆਂ ਨੇ, ਮੇਰਾ ਮਨ ਕੀਤਾ ਤੁਹਾਡੇ ਨਾਲ ਸਾਂਝੀਆਂ ਕਰਾਂ। ਇੱਥੇ ਜਿਹੜੀ ਜੰਗ ਹੋਈ ਆ, ਉਹ ਬਚਿੱਤਰ ਨਾਟਕ ਦੇ ਮੁਤਾਬਿਕ ਬਾਬਾ ਜੁਝਾਰ ਸਿੰਘ ਦੀ ਹੋਈ ਹੈ। ਇਹ ਜੁਝਾਰ ਸਿੰਘ ਜੋ ਸੀਗੇ, ਉਹ ਇੱਕ ਕਹਿਲੂਰ ਰਿਆਸਤ ਦੇ ਨਾਲ ਉਹਨਾਂ ਦੀ ਜੰਗ ਹੋਈ ਹੈ। ਇੱਕ ਛੋਟੀ ਜਿਹੀ ਰਿਆਸਤ ਦੇ ਇੱਥੋਂ ਦੇ ਰਾਜੇ ਸੀਗੇ ਤੇ ਕਹਿਲੂਰ ਜਿਹੜੀ ਸਟੇਟ ਆ, ਉਹਦੇ ਨਾਲ ਉਹਨਾਂ ਦੀ ਜਿਹੜੀ ਜੰਗ ਹੋਈ ਤੇ ਇਸੇ ਛੋਟੀ ਜਿਹੀ ਝੜਪ ਦੇ ਵਿੱਚ ਰਾਜਾ ਜੁਝਾਰ ਸਿੰਘ ਜਿਹੜੇ ਆ ਉਹ ਮਾਰੇ ਗਏ ਸੀ। ਜਿੱਥੇ ਅੱਜ ਦੇ ਟਾਈਮ ਦੇ ਉੱਤੇ ਭਲਾਣ ਦਾ ਬੜਾ ਸਕੂਲ, ਜਿਹਨੂੰ ਸੀਨੀਅਰ ਸੈਕੰਡਰੀ ਸਕੂਲ ਕਹਿੰਦੇ ਆ, ਉਹ ਮੌਜੂਦ ਹੈ। ਪਹਿਲੇ ਟਾਈਮ ਦੇ ਉੱਤੇ ਰਾਜਾ ਜੁਝਾਰ ਸਿੰਘ ਦਾ ਇੱਕ ਕਿਲ੍ਹਾ ਹੁੰਦਾ ਸੀ। ਇੱਥੋਂ ਜਿਹੜੀ ਅੱਜ ਵੀ ਪੁਟਾਈ ਦੇ ਸਮੇਂ ਦੱਸਦੇ ਆ ਕਿ ਕਿਰਪਾਨਾਂ ਜਾਂ ਹੋਰ ਪੁਰਾਣੇ ਸ਼ਸਤਰ ਮਿਲਦੇ ਰਹਿੰਦੇ ਨੇ। ਤਾਂ ਕਹਿਣ ਦਾ ਭਾਵ ਕਿ ਇਹੋ ਜਗ੍ਹਾ।